ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਮਰੀਜ਼ ਕੋਲ ਮਰੀਜ਼ ਬੈਠਾ ਹੈ ਜੀ, ਮਰੀਜ਼ ਕੋਲ ਮਰੀਜ਼ ਇਸ ਕਰਕੇ ਬੈਠਾ ਹੈ ਜੀ, ਮੇਰੇ ਨਾਲ ਚੜ ਗਈ।
ਓਏ ਇਹਨੂੰ ਦੇ ਦੋ ਕੁਛ ਖੇਲਣਾ ਦੇ ਮਨਕੀਰਤ ਲੈ।
ਤੇ ਕਿਆ ਗੱਲ ਹੋ ਗਈ ਵੀ ਐਮਰਜੈਂਸੀ ਜਾਣਾ ਪਿਆ ਹਸਪੀਟਲ 'ਚ, ਤੇ ਉੱਥੇ ਵੀਡੀਓ ਸ਼ੂਟ ਨਹੀਂ ਹੋਈ ਕਿਉਂਕਿ ਦੀਦੀ ਤੇ ਭਾਜੀ ਉਹ ਲੈ ਕੇ ਗਏ ਸੀਗੇ, ਇਹ ਦੁੱਧ ਪਾਉਣ ਗਏ ਵੇ ਸੀਗੇ ਰਵਿੰਦਰ ਸਿੰਘ। ਤੇ ਦੀਦੀ ਜਦ ਆਈ, ਇਹਦੇ ਨਾਲੋਂ ਜ਼ਿਆਦਾ ਮੈਨੂੰ ਉਹ ਕਾਬਰੀ ਵੀ ਲੱਗੀ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਉਹ ਦਹਿਲ ਗਈ। ਦਹਿਲ ਗਈ ਦਾ ਮਤਲਬ ਆਏ ਆ, ਹਾਂ
ਇੱਕ ਹੈ ਹੀ ਬਹੁਤ ਸੀਗੇ ਨਾ ਉੱਥੇ, ਲੋਕ ਬਹੁਤ ਸੀਗੇ ਸਾਰੇ, ਹਾਏ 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 ਹੋਈ ਜਾਂਦੀ ਉੱਥੇ। ਉਹ ਦੀਦੀ ਡਰ ਗਈ, ਦੀਦੀ ਨੂੰ ਵੇਖ ਕੇ ਮੈਂ ਡਰ ਗਈ।
ਉਹੀ ਹੈ ਨਾ, ਹੋਏ ਜਾਂਦਾ ਵੀਰ।
ਇਹਨੂੰ ਪਹਿਲਾਂ ਜ਼ਿਆਦਾ ਉਹ ਹੋ ਗਿਆ।
ਵੀਰ ਭਾਜੀ ਤੇਰਾ ਰਿਪੋਰਟਾਂ ਲੈਣ ਗਿਆ ਸੀਗਾ ਤੇ ਕੋਈ ਟੈਸਟ ਮੰਗੇ ਨਾ ਉਹਨਾਂ ਨੇ, ਉੱਧਰ ਰਿਪੋਰਟਾਂ ਲੈਣ ਚਲੇ ਗਏ।
ਕਿਆ ਕਰੇ ਦੱਸ ਹੋਏ ਬਹੁਤ।
ਹਾਂ,
ਦੀਦੀ ਇੱਕ ਗੱਲ ਆ, ਇੱਕ ਗੱਲ ਆ ਮੰਮੀ, ਆਪਾਂ ਨੂੰ ਆਪਣਾ ਦੁੱਖ ਬੜਾ ਲੱਗਦਾ, ਆਪਾਂ ਤੇ ਵੀ ਉੱਪਰ ਬੈਠੀ ਦੁਨੀਆ
ਔਖਾ ਹੋ ਜਾਂਦਾ ਭਾਈ ਆ। ਅੱਛਾ ਹੋਰ। ਹੂੰ।
ਹਸਪੀਟਲ 'ਚ ਤਾਂ ਬਹੁਤ ਔਖਾ, ਦੋ ਦੋ ਮਿੰਟ, ਦੋ ਦੋ ਸਕਿੰਟ ਕੱਟਣੇ ਵੀ ਔਖੇ ਆ ਹਸਪੀਟਲ 'ਚ, ਇੰਨਾ ਬੁਰਾ ਹਾਲ ਆ।
ਬਹੁਤ ਔਖਾ। ਇੱਕ ਇਨਫੈਕਸ਼ਨ, ਸ਼ੁਕਰ ਹੈ ਹੁਣ ਮੰਮੀ ਹੈਗੇ, ਨਿਆਣੇ ਇੱਥੇ ਹੁੰਦੇ, ਜੇ ਨਿਆਣੇ ਨੂੰ ਨਾਲ ਲੈ ਕੇ ਜਾਣਾ ਪਵੇ ਹੋਰ ਪੰਗਾ।
ਆ ਇਹ ਤਾਂ ਔਖਾ ਹੋ ਜਮਾ ਹੀ ਔਖਾ ਹੋ ਜਾਂਦਾ।
ਤੇ ਸਾਡੇ ਵਰਗੇ ਛੱਡ ਦਿੰਦੇ ਕਈ ਮਜਬੂਰੀਆਂ, ਛੋਟੇ ਛੋਟੇ ਸਵਾ ਸਵਾ ਮਹੀਨੇ ਦੇ, ਦਸ ਦਸ ਬਾਰਾਂ ਬਾਰਾਂ ਦਿਨ ਦੇ ਇਹੋ ਜਿਹੇ ਨਿਆਣੇ ਲੈ ਕੇ ਵੀ ਲੋਕੀਆਂ ਤੁਰੀਆਂ ਫਿਰਦੀਆਂ ਨਾਲ।
ਕਈ ਮਜਬੂਰੀਆਂ। ਹਾਂ ਕਰੇ ਕਿਆ, ਕਿਆ ਕਰੇ,
ਹੁਣ ਕਿੰਨਾ ਦੀਆਂ ਮਜਬੂਰੀਆਂ।
ਮਜਬੂਰੀ ਹੈ, ਅਗਲੇ ਦੀ ਮਜਬੂਰੀ ਹੈ, ਹੁਣ ਕਿਆ ਕਰੇ।
ਹਾਂ, ਉਹੀ ਤਾਂ ਹੈਗਾ।
ਹੁਣ ਮੇਰੇ ਵਰਗੀ ਤਾਂ ਐ ਚੱਲ ਸਾਂਭ ਲਿਆ ਦੁੱਧ, ਉੱਪਰ ਲੱਗੇ ਵੀ ਆ, ਚੱਲ ਫੜਾ
ਹੁਣ ਕਈ ਕਈ ਆਪਣੇ ਬੰਦੇ ਜਿਨ੍ਹਾਂ ਦੇ ਕਈ
ਉਹੀ ਹਾਂ। ਚਲ
ਹਾਂ।
ਢਿੱਲੇ ਮਿੱਸੇ ਵਿਚਾਰੇ ਨਿਆਣੇ ਲੈ ਲੈ ਕੇ ਨਾਲ ਤੁਰੀਆਂ ਫਿਰਦੀਆਂ।
ਇਹ ਐਮਰਜੈਂਸੀ ਤਾਂ ਜਾਣਾ ਪਿਆ ਜੀ, ਪੇਨ ਉੱਠ ਖੜਿਆ ਤਾਂ ਫੇਰ ਚਲੋ ਇੰਜੈਕਸ਼ਨ ਲੱਗਿਆ, ਟਿਕ ਗਿਆ ਥੋੜਾ ਜਿਹਾ, ਠੀਕ ਹੈ। ਹੁਣ ਕੁੜੀ ਫੇਰ ਕਹਿੰਦੀ ਹੈ, ਕਹਿੰਦੀ ਮੈਂ ਜਾਣਾ ਭਾਈ ਆਪਣੇ ਦੇਸ਼ ਨੂੰ, ਕਿਆ ਹੋਊਗਾ ਤਾਂ ਆਪਣੇ ਘਰ ਨੂੰ, ਦੇਸ਼ ਨੂੰ ਜਾਣਾ।
ਉਹ ਦੇਸੀ ਆ ਭਾਈ, ਦੇਸੀ ਆ ਭਾਈ, ਜਿੱਥੇ ਆਪਣੇ
ਆਪਣਾ ਹੀ ਦੇਸ ਹੀ ਆ ਤਾਂ।
ਹਾਂ ਫੇਰ ਇਹ ਇੰਨੀ ਕੁ ਜਗ੍ਹਾ 'ਚ ਪੇਨ ਹੋਈ ਜਾਂਦਾ, ਇੰਨੀ ਕੁ ਜਗ੍ਹਾ 'ਚ, ਪਤਾ ਨਹੀਂ ਮਹਾਰਾਜ ਦੇ ਰੰਗ ਆ, ਕਿਆ ਕਹਿਣਾ ਚਾਹੁੰਦੇ ਆ ਹਨਾ।
ਘਰ ਜ਼ਿੰਦਗੀ ਕੱਟਣੀ ਹੈ।
ਚਲੋ ਹੌਲੀ ਹੌਲੀ ਆਰਾਮ ਆਊਗਾ, ਪਰ ਇੱਕ ਗੱਲ ਆ, ਅੱਜ ਸੋਹਣੇ ਚਾਰ ਪੰਜ ਘੰਟੇ ਉਹਨੇ ਕੱਢ ਤੇ, ਸਾਰੀ ਰਾਤ ਕੱਢਤੀ, ਤਿੰਨ ਚਾਰ ਘੰਟੇ ਊਂ ਕੱਢ ਤੇ,
ਹਾਂ, ਠੀਕ ਰਹੀ ਹੁਣ ਹਾਂ। ਹੋਰ।
ਕੱਲ ਐ ਤਾਂ ਕੱਲ ਦਰਦ ਹੋਇਆ, ਪਰ ਜਦ ਨੂੰ ਉਰੇ ਆਂਦੇ ਸੀਗੇ ਰਾਹ 'ਚ ਦਬ ਗਿਆ ਸੀਗਾ।
ਐ ਆ ਫਰਕ ਪੈਣਾ। ਚੱਲ ਹੌਲੀ ਹੌਲੀ ਫਰਕ ਪਊਗਾ, ਪੋਜ਼ਿਟਿਵ ਰਹੀਏ ਵੀ ਅੱਗੇ ਇੰਨਾ ਨਹੀਂ ਹੁੰਦਾ, ਹੁਣ ਇੰਨਾ ਹੋ ਗਿਆ, ਫਰਕ
ਹਾਂ, ਵੀ ਅੱਗੇ ਹੋਇਆ।
ਹੋਰ ਫਰਕ ਪੈਂਦਾ ਉਹ ਹੌਲੀ ਹੌਲੀ, ਪਰ ਚੱਲ ਹੁਣ ਟੀਕਾ ਲਾਏ ਤੇ ਹੋਰ
ਪੈ ਗਿਆ। ਹੂੰ
ਉਹ ਕਹਿੰਦੇ ਵੀ ਆਪਰੇਸ਼ਨ ਦਾ ਵੀ ਤਾਂ ਅਸੀਂ ਕਰਦੇ ਵੀ ਉਹ ਪ੍ਰੋਬਲਮ ਹੈ ਨੀ ਨਾ, ਆਪਰੇਸ਼ਨ ਹੈਗਾ ਕਰ ਲੈਂਦੇ
ਪੈ ਜਾਣਾ।
ਅਪੈਂਡਿਕਸ ਵਾਲੀ ਹਾਂ ਹੈ ਨਹੀਂ।
ਆ।
ਹਾਂ ਡਾਕਟਰ ਨੇ ਇਹ ਵੀ ਕਹਿਤਾ ਜੀ, ਕਹਿੰਦੇ ਵੀ ਅਪੈਂਡਿਕਸ ਵਾਲੀ ਪ੍ਰੋਬਲਮ ਨਹੀਂ ਜੀ ਹੈਗੀ, ਆਪਰੇਟ ਨਹੀਂ ਹੋ ਸਕਦਾ ਉਹਦਾ, ਤੁਹਾਡੇ ਪਥਰੀਆਂ ਵਾਲਾ ਦਰਦ ਆ ਕਿਉਂਕਿ ਤੁਹਾਡਾ ਰੁਕ ਰੁਕ ਕੇ ਚੱਲਦਾ, ਇਸ ਕਰਕੇ
ਹੈ ਨੀ।
ਵੈਸੇ ਵੀ ਡਾਕਟਰ ਨੇ ਪੰਜ ਦਿਨ ਦੀ ਦਵਾਈ ਦਿੱਤੀ ਵੀ ਆ।
ਦਵਾਈ।
ਉਹ ਕਹਿੰਦੇ ਉਹ ਖਾਓ, ਫੇਰ ਨਾ ਸੈੱਟ ਆਏ ਫਿਰ ਦੇਖਦੇ ਆ।
ਉਹ ਕਹਿੰਦੇ ਵੀ ਹਾਂ, ਕਹਿੰਦੇ
ਵੀ ਜਾਣੀ ਅੱਜ ਟੀਕਾ ਲਵਾ ਲਿਆ, ਦਵਾਈ ਦਿੱਤੀ ਵੀ ਉਹਨਾਂ ਨੇ।
ਉਹ ਡਾਕਟਰ ਤੁਹਾਡੀ ਨੇ ਸ਼ੁੱਕਰਵਾਰ ਨੂੰ ਬੈਠਣਾ ਹੈ, ਫਿਰ ਉਹੀ ਦੇਖ ਕੇ ਦੱਸੂਗੇ ਹੁਣ ਨਾਲੇ।
ਹੂੰ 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 ਜਿਹੜੇ ਨੇ ਦੇਖਣਾ ਹੈ, ਜਿਹਨੇ ਰਿਪੋਰਟ ਦੇਖਣੀ ਹੈ ਨਾ, ਉਹਨੇ
ਹੂੰ ਹੂੰ।
ਹੂੰ।
ਸ਼ੁੱਕਰਵਾਰ ਨੂੰ।
ਚਲੋ ਕੋਈ ਨਾ, ਮਹਾਰਾਜ ਦੇ ਰੰਗ ਆ।
ਹਾਂ।
ਚਲੋ ਕਹਿੰਦੇ ਦੁੱਖ ਤਕਲੀਫ ਵੀ ਬਣੇ ਹੋਏ ਆ।
ਦੁੱਖਾਂ ਹੋਰ ਦੁੱਖ ਆਂਦਾ ਤਾਂ ਕਹਿੰਦੇ ਘੋੜੇ ਦੀ ਤੋਰ ਹੈ, ਜਾਣਾ ਹੁਣ ਗੁਣ ਦੀ ਲੋੜ ਹੈ।
ਇੱਕ ਗੱਲ ਹੋਰ ਹੈ ਨਾ ਮੰਮੀ, ਕਹਿੰਦੇ ਨਹੀਂ ਹੁੰਦੇ ਦੁੱਖ ਵੀ ਆਉਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ, ਕੱਲੇ ਸੁੱਖ ਨਾਲ ਗੱਲ ਨਹੀਂ ਬਣਦੀ।
ਹਾਂ।
ਬੰਦੇ ਦੀ ਪਰਖ ਆ ਜਾਂਦੀ ਆ, ਬੰਦੇ ਦੀ ਪਰਖ ਆ ਜਾਂਦੀ ਦੁੱਖ ਵਿੱਚ।
ਹਾਂ, ਬੰਦੇ ਦੀ ਪਰਖ ਵੀ ਕੁਛ ਬੰਦੇ ਦਾ ਪਤਾ ਲੱਗ ਜਾਂਦਾ ਮਹਾਰਾਜ ਨੂੰ ਕਿੰਨਾ ਕੁ ਮੰਨਦਾ।
ਉਹੀ ਤਾਂ
ਇਹ ਵੀ ਗੱਲ ਆ।
ਵੀ ਮੈਨੂੰ ਔਖੇ ਵੇਲੇ ਯਾਦ ਕਰਦਾ, ਵੀ ਮੈਨੂੰ ਸੌਖੇ ਵੇਲੇ ਯਾਦ ਕਰਦਾ, ਕਿੱਦਾਂ।
ਦੋਹੇ ਟਾਈਮ ਯਾਦ ਕਰਦਾ।
ਉਹੀ ਤਾਂ ਹੈਗਾ।
ਚੱਲ ਕੋਈ ਨਾ, ਸਭ ਕੁ ਠੀਕ ਹੋ ਜਾਣਾ ਆਪੇ।
ਹੋ ਜਾਣਾ ਠੀਕ, ਇੰਨੇ ਇੰਨੇ ਦੁਨੀਆ ਦੇ ਬੜੇ ਬੜੇ ਰੋਗ ਮੁੱਕ ਗਏ।
ਹਾਂ, ਪੋਜ਼ਿਟਿਵ ਰਹੀਏ, ਸਿੱਧੇ ਰਹੀਏ।
ਹਾਂ, ਇਹ ਤਾਂ ਹਰੇਕ ਦੇ ਹੀ ਹੈ, ਪਥਰੀ ਰਸੌਲੀ ਹਰੇਕ ਦੇ ਹੀ ਹੁੰਦੀ ਆ, ਕੋਈ ਉਹ ਹੋਊਗਾ ਕਿਸੇ ਦਰਦ ਹੁੰਦਾ ਕਿਸੇ ਆਦਮੀ ਦੇ, ਕਿਸੇ ਤੀਵੀਂ ਦੇ ਦਰਦ
ਆ ਹਿਨਾ ਖਾਨ ਦੇਖ ਲਾ, ਜਿਹੜੀ ਉਹ ਕੈਂਸਰ ਨਾਲ ਲੜ ਕੇ ਕਿੱਦਾਂ ਬਚ ਕੇ ਆਈ ਵੀ ਆ ਉਹ।
ਹਮ,
ਇੱਕ ਨਹੀਂ ਹੁੰਦੇ ਆ ਤਾਂ ਯਾਰ ਇਹ। ਹਾਂ।
ਬਹੁਤ ਬਹੁਤ ਬੜੇ ਬੜੇ ਮੋਟੀਵੇਸ਼ਨਲ ਬੈਠੇ ਆ।
ਹਾਂ,
ਛੋਟੇ ਛੋਟੇ ਨਿਆਣਿਆਂ ਦੇ ਦਰਦ ਹੋਣੇ ਲੱਗ ਗਏ, ਛੋਟੇ ਛੋਟੇ ਨਿਆਣੇ।
ਇਹ ਫੇਰ ਬਸ ਕਿਆ ਕਰੂੰ।
ਤੇ
ਜਦ ਦੇਖ ਕੇ ਡਰ ਲੱਗਦਾ ਵੀ ਦੱਸ ਇੰਨੇ ਇੰਨੇ ਨਿਆਣਿਆਂ ਦੇ ਵੀ ਹੋ ਜਾਂਦੀ ਹੈ।
ਚੀਂਗ ਚੰਗਿਆੜੇ ਦਾ ਆਟਾ ਜਦੇ ਸੁਰਜੀਤ ਡਾਕਟਰ ਦੇ ਕੋਲ ਤਾਂ ਬਹੁਤ ਬੁਰਾ ਹਾਲ ਆ, ਖੂਨ ਹੀ ਖੂਨ ਆਏ ਚੱਕੀ ਜਾਂਦੇ ਆ।
ਇੱਕ ਪੀਜੀਆਈ ਚ ਬਹੁਤ ਹੱਲਾ।
ਐਸੇ ਤਾਂ ਫੇਰ ਵੀ ਠੀਕ ਆ, ਇੱਥੇ ਪੇਨ ਵਾਲੇ ਆਉਣਗੇ, ਮੰਨ ਲਾ ਪੇਨ ਵਾਲੇ ਉੱਥੇ ਵੀ ਆਉਂਦੇ, ਪਰ ਖੂਨ ਲਾਊ ਲਾਨ।
ਪੀਜੀਆਈ ਚ ਕਹਿੰਦੇ ਹਾਏ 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 ਗਿਆ, ਹਾਏ ਆ ਗਿਆ, ਇਹੀ ਕੁਛ ਹੋਈ ਜਾਂਦਾ।
ਬਸ ਪੀਜੀਆਈ ਤਾਂ ਮੂੰਹ ਨਾ ਦਿਖਾਵੇ ਕਿਸੇ ਨੂੰ, ਬਸ
ਪੀਜੀਆਈ ਤਾਂ ਜਾਣ ਦਾ ਦਿਲ ਨੀ ਕਰਦਾ।
ਪੀਜੀਆਈ ਤੇ ਜਮਾ ਹੀ ਉਹ ਨਹੀਂ ਹੁੰਦਾ,
ਗੱਲ ਖਤਮ।
ਬਹੁਤ ਬੁਰਾ ਹਾਲ।
ਬੁਰਾ ਹਾਲ ਆ ਵੀ ਦੇਖ ਦੇਖ ਕੇ ਘਬਰਾਹਟ ਆਉਂਦੀ ਆ।
ਆ ਜਦ ਨਾ ਉਰੇ ਸਨੀ ਭਾਜੀ ਆਪਣੇ ਘਰੇ ਆਂਦਾ, ਉਹਦੇ ਡੈਡੀ ਏਦਾਂ ਹੋਏ ਸੀਗੇ, ਜਦ ਉਹਨੂੰ ਲੈ ਕੇ ਗਏ ਸੀਗੇ, ਕਹਿੰਦੇ ਆਹੀ ਹੋਈ ਜਾਂਦਾ, ਹਾਏ ਸਾਡਾ ਚਲੇ ਗਿਆ, ਹਾਏ ਏਦਾਂ ਹੋ ਗਿਆ।
ਹੂੰ।
ਕਹਿੰਦੇ ਉੱਥੇ ਤਾਂ ਮਤਲਬ ਨਾ ਬਹਿਣਾ ਵੀ, ਜੇ ਬੰਦਾ ਬੰਦਾ ਨਾ ਵੀ ਫੋਨ ਦੇਖਣ ਲੱਗਦਾ, ਬੰਦਾ ਫੋਨ ਦੇ ਆਰੇ ਲੱਗ ਜੂਗਾ, ਉਹ ਵੀ ਬਹੁਤ ਔਖਾ ਏ।
ਹੂੰ।
ਉਹ ਵੀ ਨੀ ਬੰਦਾ ਤੇ ਫੋਨ ਵੀ ਨੀ ਦੇਖ ਸਕਦਾ ਵੀ ਫੋਨ ਤੇ ਚਿੱਤ ਲੱਗ।
ਇਨਫੈਕਸ਼ਨ ਵੀ ਬਹੁਤ ਆ ਉੱਥੇ, ਇਹ ਨਹੀਂ ਜਾ ਸਕਦੇ, ਇਹਨਾਂ ਨੂੰ ਬਾਹਰ ਤੇ ਹੀ ਮੋੜ ਦੇਣਾ ਵੀ ਤੁਸੀਂ ਨਹੀਂ ਜਾਣਾ ਅੰਦਰ।
ਬਹੁਤ ਹਾਂ, ਬਹੁਤ ਬੁਰਾ ਹਾਲ ਆ ਉੱਥੇ।
ਇਹ ਵੀ ਆ, ਨਹੀਂ
ਨਿਆਣੇ ਨੂੰ ਤਾਂ ਜਾਣ ਨੀ ਦਿੰਦੇ ਹੈਗੇ।
ਕਹਿੰਦੇ ਆਪਣੇ ਬੱਚੇ
ਜਾਣ ਦਿੰਦੇ।
ਹੋਰ
ਨੂੰ ਦੂਰ ਰੱਖੋ ਕਹਿੰਦੇ।
ਹੋਰ ਕਿਆ।
ਪਰ ਹੁਣ ਕਈ ਕਈਆਂ ਦੀ ਮਜਬੂਰੀ, ਕਈ ਵਿਚਾਰੇ ਲੈ ਕੇ ਜਾਂਦੇ, ਕਈ ਵਿਚਾਰੇ।
ਦੇਖਿਆ ਫੁੱਟਪਾਥਾਂ 'ਚ ਵੀ ਪਏ ਆ ਲੈ ਕੇ ਪੇਸ਼ੈਂਟਾਂ ਨੂੰ,
ਜਾਣਾ ਪੈਂਦਾ ਲੈ ਕੇ ਹੁਣ।
ਪਾਰਕਾਂ ਚ ਹੋਰ।
ਸੜਕਾਂ ਪਰ ਵੀ ਬੈਠਦੇ ਆ ਲੈ ਕੇ, ਲੰਗਰ ਵੀ ਲੱਗਦੇ ਆ।
ਹੋਰ
ਚਲੋ ਮਹਾਰਾਜ ਦੀ ਦਇਆ ਨਾਲ ਕਿਸੇ ਕੋਲ ਕੁਛ ਹੁੰਦਾ ਵੀ ਨਹੀਂ ਕਰੇ ਕਿਆ।
ਬੜੀ ਦੁਨੀਆ ਦਾਨ ਵੀ ਬਹੁਤ ਕਰਦੀ, ਪਰ ਰੱਬ ਕਿਹਦੇ ਸਹਾਰੇ ਖੜਾ ਏ।
ਹਾਂ ਮੰਮੀ, ਦਾਨ ਇੱਥੇ ਵੀ ਵਧੀਆ, ਦਾਨ ਇੱਥੇ ਵਧੀਆ, ਇੱਥੇ ਲੋੜ ਹੈ।
ਹਾਂ। ਹੂੰ।
ਹੂੰ।
ਉੱਥੇ ਕਦੇ ਨਾ ਦਾਨ ਦੋ ਜਿੱਥੇ ਪਹਿਲੇ ਰੱਜੇ ਪੁੱਜੇ ਰੱਜੇ ਪੁੱਜੇ ਨੂੰ ਹੋਰ ਕਿਆ ਰਜਾਉਣਾ।
ਜਿੱਥੇ ਪਹਿਲੇ ਸਹੀ ਗੱਲ ਆ। ਉੱਥੇ ਬਹੁਤ ਬੁਰਾ ਹਾਲ ਆ ਦੁਨੀਆ ਦਾ।
ਹਸਪਤਾਲਾਂ 'ਚ ਦੁਨੀਆ ਦਾਨ ਦਾਨ ਇੰਨਾ ਕਰਦੀ, ਲੰਗਰ ਚਲਾਉਂਦੀ ਆ।
ਆਹਾ, ਲੰਗਰ ਚਲਾ ਲਓ, ਹੋਰ ਕਿਆ, ਕਿਸੇ ਦੀ ਦਵਾਈ ਬੂਟੀ ਨੂੰ ਮਦਦ ਕਰ ਦੋ,
ਐ ਹੁੰਦਾ ਨਾ, ਕੋਈ ਗਰੀਬ ਹੈ, ਕੋਈ ਅਮੀਰ ਹੈ, ਸਭ ਜਣੀ ਸਭ ਵਾਸਤੇ ਹੈ, ਜਿਹੜਾ ਮਰਜ਼ੀ ਖਾਓ।
ਆਪਣੀ ਦਵਾਈ ਬੂਟੀ ਨੂੰ ਮਦਦ ਕਰ ਦੋ।
ਜਣੀ ਐ ਹੁੰਦਾ ਅਗਲਾ ਖਾ ਜਾਂਦਾ, ਦਸ ਬਚਾਉਣੇ ਮਾਰਾ ਉਹ ਗਰੀਬ ਵਿਚਾਰਾ ਵੀ ਚੱਲ ਇੱਧਰ ਤੇ ਸਰ ਜਾਊਗਾ,
ਹੂੰ।
ਉਹੀ ਤਾਂ ਹੈ,
ਕਈ ਤਾਂ ਕਈ ਆਪਣੀ ਅ, ਕਈ ਆਪਣੀ ਬਿਮਾਰੀਆਂ ਐ ਵਧਾ ਲੈਂਦੇ ਵੀ ਸਾਡੇ ਕੋਲ ਪੈਸੇ ਨਹੀਂ।
ਢਿੱਡ ਤਾਂ ਭਰਦਾ।
ਉਹੀ ਤਾਂ ਹੈ।
ਉਹੀ ਤਾਂ ਹੈਗਾ।
ਉਹ ਤਾਂ ਥੱਲੇ ਗਿਰ ਜਣਾ।
ਐਂ ਤਾਂ ਕਰਦੇ ਵੀ ਬਹੁਤ ਮਦਦ ਲੋਕ ਕਰਦੇ ਵੀ ਹੈ।
ਕਰਦੇ ਆ।
ਕਿਉਂਕਿ ਮੈਂ ਦੇਖਿਆ ਪੀਜੀਆਈ ਤਾਂ ਬਹੁਤ ਜ਼ਿਆਦਾ ਸੰਗਤ ਉਹ ਕਰਦੀ ਹੈ ਜਾ ਜਾ ਕੇ ਦਾਨ ਪੁੰਨ।
ਹੂੰ,
ਲੋਕ ਜਿਹੜੇ ਬਾਹਰ ਦੇ ਵਿਚਾਰੇ ਬੈਠੇ, ਕਿਸੇ ਕੋਲ ਕੱਪੜਾ ਵੀ ਨੀ ਲੈਣੇ ਨੂੰ।
ਤਾਂ ਹੀ ਦੁਨੀਆ ਖੜੀ ਹੈ, ਇਹ ਜੇ ਲੋਕਾਂ ਕਰਕੇ ਹੀ ਖੜੀ ਹੈ, ਜਿਹੜੇ ਦਾਨ ਪੁੰਨ ਕਰਦੇ ਆ।
ਬਹੁਤ ਬੁਰਾ ਹਾਲ ਆ।
ਚੰਗੇ ਬਹੁਤ ਬੈਠੇ, ਇਹਦੇ ਕਰਕੇ ਹੀ ਦੁਨੀਆ ਖੜੀ ਆ।
ਹੋਰ ਹੋਰ ਦੁਨੀਆ ਚੰਗੀ।
ਜੇ ਦੁਨੀਆ 'ਚ ਚੰਗੇ ਆ ਤਾਂ, ਜੇ ਮਾੜੇ ਆ ਤਾਂ ਚੰਗੇ ਵੀ ਬਹੁਤ ਆ।
ਬਹੁਤ ਆ, ਹਾਂ, ਦੋਹਾਂ ਪਾਸੇ ਨੂੰ ਆ।
ਹਾਂ, ਹੋਰ ਕਿਆ।
ਦੋਹੋਂ ਪਾਸੇ ਗੱਲ ਆ।
ਮਹਾਰਾਜ ਵੀ ਦੇਖਦਾ। ਚਲੋ ਦੰਦਾ ਤਾਂ ਉਹਨੇ, ਬਸ ਇੱਕ ਗੱਲ ਬੰਦਾ ਯਾਦ ਰੱਖਣਾ ਚਾਹੀਦਾ ਏ ਵੀ ਉਹਨੇ ਜੇ ਚੀਜ਼ ਦਿੱਤੀ ਤਾਂ ਉਹਨੇ ਲੈਣੀ ਵੀ ਹੈ।
ਦੁੱਖ ਸੁੱਖ ਤੇ ਬੰਦੇ ਦੇ ਕਰਮਾਂ 'ਚ ਲਿਖਿਆ ਹੁੰਦਾ ਪਹਿਲਾਂ।
ਉਹਨੇ ਲੈਣੀ ਵੀ ਆਪਾਂ ਨੂੰ ਉਸ ਟਾਈਮ ਥੋੜਾ ਬਹੁਤ ਦੁੱਖ ਹੁੰਦਾ ਵੀ ਉਹਨੇ ਆਪਣੀ ਚੀਜ਼ ਲੈ ਲਈ। ਇਹ ਥੋੜਾ ਜਿਹਾ ਸਬਰ ਕਰਨਾ ਪੈਂਦਾ, ਪਰ ਹੁੰਦਾ ਨਹੀਂ ਆਪਾਂ ਤੇ ਹੁੰਦਾ ਨਹੀਂ, ਹੁੰਦਾ ਨਹੀਂ ਇਹ।
ਹੂੰ।
ਦੇਖੀ ਲੈ ਇੱਧਰ ਲੈ।
ਹੋ ਹੀ ਜਾਂਦਾ ਜਦ ਕੋਈ ਆਪਣੇ ਕੋਲ ਤੇ ਚੀਜ਼ ਜਾਂਦੀ ਆ, ਦੁੱਖ ਤਾਂ ਹੁੰਦਾ ਹੀ ਆ।
ਹਾਂ ਹੁੰਦਾ, ਹਾਂ ਇੱਧਰ ਦੇਖ ਲੈ, ਲੈ ਖਾ ਜਾਊਗਾ ਇਹਨੂੰ।
ਦੇਖ ਤਾਂ ਸਹੀ, ਦੇਖ ਤਾਂ ਸਹੀ ਕਿੱਕਣ ਜੁਟਿਆ ਪਿਆ ਲੈ।
ਬੂਈ ਬਿਮਾਰ ਆ, ਖਬਰ ਲੈ ਲਾ। ਉਹ ਵੇਲੇ ਲੈ ਦੇਖੀ ਇਹਨੂੰ ਦੇਖ ਤਾਂ ਸਹੀ ਲੱਤਾਂ।
ਇਹ ਤਾਂ ਲਫਾਫੇ ਚਾਹੀਦੇ ਇਹਨੂੰ ਕੌਲੀ। ਮੁੰਦਾ ਹੁੰਦਾ ਦੇਖੀ ਲੈ।
ਹਾਂ,
ਲਫਾਫੇ ਪਰ ਜਾ ਰਿਹਾ।
ਅੱਛਾ ਹੁਣ ਤੁਸੀਂ ਘਰ ਨੂੰ ਚੱਲ ਜਾਣਾ ਹੈ, ਹੁਣ ਫਰਕ ਆ?
ਮੈਂ ਤਾਂ ਕਹਿੰਦੀ ਹਾਂ ਰਹਿ ਲੈਂਦੀ ਦੋ ਕੁ ਦਿਨ, ਦੇਖ ਲੈਂਦੇ ਆ।
ਘੰਟਾ ਡੇਢ ਘੰਟਾ ਹੋ ਗਿਆ ਜੀ ਇੰਜੈਕਸ਼ਨ ਲਵਾਏ ਨੂੰ, ਉੱਥੇ ਵੀ ਥੋੜਾ ਜਿਹਾ ਟਾਈਮ ਲਾਇਆ ਸੀਗੇ, ਕਹਿੰਦੇ ਥੋੜਾ ਜਿਹਾ ਫਰਕ ਆ।
ਅੱਧਾ ਕੁ ਘੰਟਾ ਲਵਾ ਲਿਆ ਉਹਨਾਂ ਨੇ ਉੱਥੇ, ਅੱਧਾ ਪੌਣਾ ਘੰਟਾ, ਫਿਰ ਆਉਂਦੇ ਆਉਂਦਿਆਂ ਨੂੰ ਵੀ ਹੋ ਗਿਆ। ਉਹ ਕਹਿੰਦੇ ਨਾ ਕਈ ਵਾਰ ਟੀਕੇ ਤੇਜ਼ ਹੁੰਦੇ ਆ ਤੇ ਚੱਕਰ ਵਗੈਰਾ ਆਉਣ ਲੱਗ ਪੈਂਦੇ
ਦਸ ਪੰਦਰਾਂ ਮਿੰਟ ਨਾਲੇ ਦੇ ਲੱਗ ਗਏ।
ਕੁਛ ਨਾ ਦੀਦੀ, ਅੱਧਾ ਬੰਦਾ ਠੀਕ ਆਪਣੇ ਘਰ ਜਾ ਕੇ।
ਇੱਕਦਮ।
ਆਪਾਂ ਨੀ ਆਪਾਂ ਆਪਾਂ ਕਿਆ ਕਹਿੰਦੇ ਨਹੀਂ ਆ, ਜਿੱਥੇ ਮਰਜ਼ੀ ਚੱਲ ਜਾ, ਘਰ ਜਾ ਕੇ ਲਿਬਣਾ
ਚਾਹੇ ਆਪਾਂ ਜੰਮੇ ਪਲੇ ਜੋ ਮਰਜ਼ੀ ਆ,
ਹੋਰ
ਲਿਬੜਾ ਘਰ ਜਾ ਕੇ ਦੀਦੀ ਆਏ ਹੋ ਜਾਂਦਾ।
ਜਿੱਥੇ ਆਪਣਾ ਵਿਆਹ ਹੋ ਜਾਂਦਾ, ਰਹਿਣ ਦੀ ਆਦਤ ਹੋ ਗਿਆ, ਉੱਥੇ ਆ।
ਹੁਣ ਜਸਮੀਨ ਚੱਲ ਜਾਂਦੀ ਹੈ ਘਰ ਨੂੰ ਉੱਥੇ ਨੂੰ।
ਮਾਲਾ ਨੂੰ
ਐ ਹੁੰਦਾ ਮਾਲਮ ਤੇ ਚੱਲ ਚੱਲੀਏ ਘਰ ਨੂੰ, ਕਾ ਚੱਲੀਏ।
ਮੈਂ ਹੀ ਗਲਾ ਚੱਕ ਦਿੰਦੀ ਆ, ਕਹਿੰਦੇ ਜਾਂਦੇ ਕਾਤੇ ਹੁੰਦੇ ਆ ਤੁਸੀਂ ਹੁਣ।
ਹੋਰ ਇਹ ਕਹਿੰਦਾ ਲੈ, ਕਹਿੰਦਾ ਇਹ ਜੇ ਕਹਿੰਦੀ ਵੀ ਨੀ ਭੈਣ ਜੀ, ਕਹਿੰਦੀ ਵੀ ਨੀ, ਇਹਨੇ ਕਤਾੜ ਜਸਮੀਨ ਨੇ ਪਾਇਆ ਵੀ ਛੇਤੀ ਚਲੋ, ਛੇਤੀ ਚਲੋ।
ਆਏ ਹੁੰਦਾ ਵੀ ਘਰ ਜਾ ਕੇ ਲਿਟ ਲਈਏ ਬਸ
ਉਹ ਕਹਿੰਦੇ ਤੁਸੀਂ ਜੈਸਮੀਨ ਨੂੰ
ਲੁੱਟ ਲਈ ਹੋਰ ਪੈ ਲਈਏ
ਵੀ
ਆਪਣੇ
ਕਹਿੰਦਾ ਲੈ
ਘਰ।
ਘਰ
ਆਪਣੇ ਘਰ।
ਮੰਮੀ ਕਹੂਗੀ ਜੈਸਮੀਨ ਨੂੰ ਨਾ ਲੈ ਕੇ ਆਇਆ ਕਰੋ, ਕਹਿੰਦੀ ਇਹਨੂੰ ਘਰੇ ਛੱਡ ਕੇ ਆਇਆ ਕਰੋ।
ਵਰਗੀ ਰੀਸ ਨੀ ਕਿਤੇ ਵੀ।
ਮੰਮੀ ਆਈ ਕਹਿੰਦੀ, ਕਹਿੰਦੀ ਇਹਨੂੰ ਸਲਾਇਆ ਕਰੋ।
ਵੀ ਇਹ ਨਾ ਵੀ ਇਹ ਛੇਤੀ ਤੜਪ ਆਉਂਦੀ ਵੀ ਚਲੋ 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 ਚਲੋ।
ਹਾਂ, ਨਹੀਂ ਆਪਣੇ ਘਰ ਵਰਗੀ ਰੀਸ ਨਹੀਂ ਹੈਗੀ ਕਿਤੇ
ਉਹ ਕਹਿੰਦੀ ਇਹਨੂੰ ਸਲਾਇਆ ਕਰ।
ਉਹੀ ਤਾਂ ਹੈ, ਆਪਣੇ ਘਰ ਤਾਂ ਬੰਦਾ ਜਿੱਦਾਂ ਮਰਜ਼ੀ ਪਿਆ ਰਵੇ, ਕੋਈ ਚੀਜ਼ ਚੱਕੇ ਨਾ ਚੱਕੇ, ਦੂਏ ਜਣਾ
ਵੀ ਬੰਦੇ ਨੂੰ ਆਪਣੇ ਘਰ ਵਰਗੀ। ਹੂੰ।
ਹੈ ਤਾਂ ਉਹ ਪਿਓ ਕੇ ਹੀ ਹੁੰਦੇ ਆ, ਉੱਥੇ ਵੀ ਤਾਂ ਬੰਦਾ
ਜਾ
ਹੋਰ ਇੰਨਾ ਟਾਈਮ ਬੰਦਾ
ਐਸੀ ਗੱਲ ਜ਼ਿੰਦਗੀ ਜੀਂਦਾ।
ਚਾਹੇ ਉੱਥੇ
ਕੱਟ ਕੇ ਆਉਂਦਾ ਏ।
ਹੋਰ ਪਰ ਜਾਤੇ ਬੰਦਾ ਵਿਆਹ ਹੋ ਜਾਂਦਾ, ਜਾਤੇ ਫਿਰ ਪਿਆਰ ਪੈ ਜਾਂਦਾ ਘਰ ਵਿੱਚ।
ਜੰਮਿਆ ਪਲਿਆ ਹੀ ਆ ਫਿਰ ਵੀ ਭਲਾ
ਗੱਲ ਤਾਂ ਉਹ ਹੋ ਜਾਂਦੀ ਹੈ।
ਇੱਧਰ ਪਿਆਰ ਪੈਂਦਾ ਫਿਰ ਪਿਓ ਕਹਿੰਦਾ ਵੀ ਹੈ ਪਿਆਰ ਤਾਂ ਹੁੰਦਾ ਭਲਾ, ਪਰ ਐ ਹੁੰਦਾ ਨਾ ਫਿਰ ਐ ਹੁੰਦਾ ਵੀ ਚੱਲ ਜੋਗੀਆਂ ਦਾ ਫੇਰਾ ਸਾਡਾ ਤਾਂ ਭਾਈ ਮਿਲ ਜੋ
ਐ ਹੁੰਦਾ ਵੀ ਸਾਰੀ ਉਮਰ ਕੱਟਣੀ ਉਰੇ ਹੀ ਆ।
ਜਿਵੇਂ ਹੁਣ ਮੰਮੀ ਕਹਿੰਦੀ ਵੀ ਸ਼ੀਲਾ ਉੱਥੇ ਕੱਟ ਲਈ, ਮੈਂ ਕਿਹਾ
ਮਿਲ ਜਵੇ ਉਹੀ ਬਹੁਤ ਹੈ।
ਹਾਂ
ਮੰਮੀ ਐਂ ਕਰੀ ਫਿਰ, ਮੈਂ ਕਿਹਾ ਗੱਦੇ ਲੈ ਜੀ ਹਾਂ, ਮੈਨੂੰ ਨੀਂਦ ਆਉਂਦੀ। ਕਹਿੰਦੀ ਹੱਦ ਹੋ ਗਈ ਤੇਰੀ, ਤੈਨੂੰ ਗੱਦੇ ਹੁਣ ਮੈਂ ਕਿਆ ਕਰਾਂ।
ਹੋਰ
ਕਹਿੰਦੀ ਦੀਦੀ ਕੁਛ ਥੋੜਾ ਜਿਹਾ ਉਪਰਾ ਲੱਗਣ ਲੱਗ ਜਾਂਦਾ। ਅੱਗੇ ਮੈਂ ਉਹ- ਮੈਨੂੰ ਉਹਨਾਂ ਪਰੇ ਨੀਂਦ ਆਉਂਦੀ ਹੁੰਦੀ ਸੀ ਜਿਹੜੇ ਇੱਥੇ ਮਾਲਾਂ ਤੇ, ਹੁਣ ਮੈਨੂੰ ਇਹਨਾਂ ਪਰੇ ਆਉਂਦੀ ਆ। ਕਰੇ ਵੀ ਕਰੇ ਕਿਆ ਬੰਦਾ ਹੁਣ,
ਹਾਂ ਪੈ ਜਾਂਦਾ ਫ਼ਰਕ ਪੈ ਜਾਂਦਾ ਆਪਣੇ ਦਾ ਹਾਂ।
ਹੋਰ ਕਿਆ। ਹੁਣ ਤੁਹਾਨੂੰ ਇੱਕੋ ਲਗਤ ਤੁਸੀਂ ਵੀ ਨਹੀਂ ਚੇਂਜ ਕਰ ਸਕਦੇ, ਮੰਨ ਲਓ ਆਹ ਗੱਲ ਹੋ ਜਾਂਦੀ ਆ।
ਹੂੰ, ਉਹੀ ਤਾਂ ਹੈ।
ਹਾਂ
ਆਦੇ ਇਹਨੇ ਗਿਰ ਜਾਣਾ ਥੱਲੇ, ਲੱਤ ਮੈਂ ਤਾਂ ਹੀ ਲਾਈ ਵੀ ਵੀ ਨੇ ਉੱਡ ਜਾਣਾ ਇੱਧਰ ਨੂੰ।
ਦੇਖੀ ਲੈ
ਪੁੱਤ ਹਟ ਜਾ।
ਆ ਚੱਕਣਾ ਲਫਾਫਾ ਲੈ।
ਉਹਦੇ ਨਾਲ ਹੀ ਰੱਜਾ ਵਾਸਤੇ ਲਿਆਇਆ ਸੀ।
ਚੱਲ
ਫਿਰ ਦੀਦੀ ਨੇ ਜਾਣਾ ਅੱਜ ਕੱਲ੍ਹ ਨੂੰ ਜ਼ਰੂਰੀ।
ਮੂੰਹ ਸੰਗ।
ਹਾਂ ਫਿਰ ਉੱਥੇ ਦੇਖ ਲੈਂਦੇ ਇੱਕ ਵਾਰੀ, ਮੈਂ ਕਿਹਾ ਸਨੇਟੇ ਜਾ ਜਾਂਦੇ, ਦੇਸੀ ਦਵਾਈ ਕਹਿੰਦਾ ਕੋਈ।
ਅੱਛਾ
ਜਿਵੇਂ ਜੇ ਕੁੜੀਆਂ ਨੂੰ ਭੇਜਣਾ ਭਾਜੀ ਨਾਲ ਨਾਲ ਭੇਜਦੇ, ਤੂੰ ਚੁੱਪ ਕਰ ਲੈਂਦੀ ਨਾਲ ਹੀ।
ਨਹੀਂ ਫਿਰ ਸਨੇਟੇ ਤੇ ਦਵਾਈ ਲੈ ਆਉਂਦੇ ਫਿਰ ਮੈਂ ਕਿਹਾ।
ਕਹਿੰਦੇ ਵੀ ਆਯੁਰਵੈਦਿਕ ਦਵਾਈ ਲੈ ਕੇ ਆਉਣੀ ਕਿਸੇ ਤੋਂ, ਚਲੋ ਟਰਾਈ ਕਰ ਲਵੇ ਫਿਰ
ਵੀ ਇਹ ਦਵਾਈ ਲੈ ਆਂਦੀ ਹੈ ਉੱਥੇ ਜਾ ਕੇ।
ਜੇ ਦੇਖ ਲਈ ਜਿੱਦਾਂ ਵੀ ਹੋਇਆ ਜੇ ਕਰਾ ਲਓ ਦਰਦ।
ਬਾਕੀ ਜੇ ਨਾ ਦਰਦ ਦਿੰਦਾ ਕਹਿੰਦਾ ਇੱਕ ਇੱਧਰ ਮਾਨਕ ਪਿੰਡ ਆ, ਉੱਥੇ ਵੀ ਦੱਸਿਆ ਆਪਣੇ ਨੇ, ਉੱਥੇ ਦੇਖ ਲੈਂਦੇ ਆ।
ਵੀ ਉੱਥੇ ਦੇਖ ਪਰ ਆਪਾਂ ਪੋਜ਼ਿਟਿਵ ਰਹੀਏ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ, ਗੱਲ ਖਤਮ
ਹਾਂ
ਆਹੋ, ਵੀਡੀਓ ਦੇਖਣ ਵਾਲਿਆਂ ਨੇ ਮੈਸੇਜ ਕਰੇ ਆ ਦੱਸ।
ਬਸ। ਕਰੇ ਸੀਗੇ ਹਾਂ, ਕਈਆਂ ਨੂੰ ਫਰਕ ਪਏ ਆ ਤਾਂ ਕਰਕੇ।
ਹੂੰ, ਬਹੁਤ ਨੇ ਮੈਸੇਜ ਕਰੇ।
ਹਨਾ, ਕਈਆਂ ਕਈਆਂ ਨੂੰ ਜਿੱਦਾਂ ਫਿੱਟ ਬੈਠ ਜਾਂਦਾ ਉਦਾਂ ਦੱਸ ਦਿੰਦੇ ਆ, ਆਪਣੇ ਆਪਣੇ ਸਰੀਰ ਦਾ ਹੋ ਜਾਂਦਾ।
ਹਾਂ ਗੱਲ ਇਹ ਵੀ ਆ।
ਹੂੰ।
ਤਾਂ ਦਰਦ ਬਹੁਤ ਮਾੜਾ।
ਚੱਲ ਰੱਬ ਠੀਕ ਰੱਖੇ, ਕਿਤੇ ਜਾਣੇ ਦੀ ਲੋੜ ਹੀ ਨਾ ਪਵੇ।
ਪੇਟ ਦਰਦ ਬਹੁਤ ਭੈੜਾ ਏ ਉਹਦੇ
ਪਹਿਲਾਂ ਜੋਤ ਨੇ ਵੀ ਭੇਜਿਆ ਬਾਹਰ ਤੇ, ਕਹਿੰਦੇ ਤੇ ਕੁਕੜੀ ਦੀ ਛੱਲੀ ਹੁੰਦੀ ਆ, ਉਹਦੇ ਉਹ ਹੁੰਦੇ ਬਾਲ ਜੇ, ਉਹ ਉਬਾਲ ਕੇ ਪਾਣੀ ਉਹ ਪੀਓ, ਕਹਿੰਦੇ ਉਹ ਤੇ ਵੀ ਨਿਕਲ ਜਾਂਦੀ ਆ।
ਹੂੰ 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 ਇਹ ਵੀ ਮੈਂ ਸੁਣਿਆ ਹੈ, ਹਾਂ, ਇਹ ਕੁੱਕੜੀ ਦੇ ਛੱਲੇ ਜਾਂ ਬਾਲ ਦਿੰਦੇ
ਹੂੰ। ਅੱਛਾ।
ਜੋਤ ਨੇ ਜੋਤ ਨੇ ਪਾਈ ਵੀ ਵੀਡੀਓ ਉਹ।
ਨਾ, ਕੁੱਕੜੀ ਦੇ ਬਾਲ ਹੁੰਦੇ ਆ।
ਅੱਛਾ, ਉਹ ਵੀ ਪੀ ਜਾਈ ਤੂੰ।
ਉਹ ਵੀ ਪੀ ਲੂੰਗੀ ਮੈਂ।
ਖਾਰੇ ਦੀ ਪੇਟੀ ਹੁਣੇ ਰੱਖ ਦੋ।
ਖਾਰ ਦੀ ਪੇਟੀ ਹੁਣ ਸੌ ਪਿੱਛੇ ਪਈ ਆ।
ਉਹਨੂੰ ਪੀ ਜਿੰਨਾ ਪੀ ਸਕਦੀ ਆ।
ਹਾਏ, ਉਹ ਨੀ ਪੀ ਹੋਣੀ।
ਪਾ
ਹੈਂ?
ਉਹ ਨੀ ਪੀ ਹੋਣੀ।
ਦਵਾਈ ਖਾ ਲੂੰਗੀ ਕੌੜੀ।
ਰਮਨ ਨਾਲ ਤਾਂ ਪੀਤਾ ਨਾ।
ਪਾਣੀ
ਉਹਨੇ ਪੀ ਲਿਆ।
ਹੂੰ।
ਸੁੱਖੀ ਨੇ ਪੀਤਾ, ਰਮਨ ਨੇ ਨਹੀਂ ਪੀਤਾ।
ਬਹੁਤ ਬੈਦਾ ਉਹ ਉਹ ਖੁਰਦਾ ਖੋਰਦਾ ਉਹ, ਮੈਂ ਵੀ ਬਹੁਤ ਪੀਤੀ ਆ ਖਾਰੇ ਦੀ ਬੋਤਲ।
ਚੱਲ ਦੇਖਦੀ ਆ ਲੈ ਕੇ
ਚੱਕ ਲੈ ਭਾਈ।
ਕਹਿੰਦੇ ਬਸ ਪਾਣੀ ਉਹ ਜ਼ਿਆਦਾ ਪੀ ਜਾਵੇ
ਔਖਾ ਸੌਖਾ।
ਉਹਦੀ ਮੰਮੀ ਜਾ ਦੰਦੀ ਭਾਈ, ਚੱਕ ਲੈ
ਫਿਰ ਕੀ
ਪਾਣੀ ਇੰਨਾ ਪੀ ਨਹੀਂ ਹੁੰਦਾ ਦੀਦੀ,
ਹੁਣ।
ਪੀ ਨਹੀਂ ਉਹੀ ਤਾਂ ਪੀ ਕੇ ਖਾਰਾ ਵੀ ਨਹੀਂ ਹੁੰਦਾ, ਪਰ ਮਜਬੂਰੀ ਹੋ ਜਾਂਦੀ।
ਜਿਹੜਾ ਪਾਣੀ ਨਾਲ ਦੁੱਗਣਾ ਅਸਰ ਖਾਰਾ ਕਰਦਾ, ਆਹ ਗੱਲ ਹੈ।
ਉਹ ਪੀ ਕੇ ਦੇਖ ਲੈਂਦੀ ਔਖਾ ਸੌਖਾ ਹੋਇਆ।
ਹਾਂ, ਖਾਰਾ ਲੈ ਜਾ।
ਖਾਰਾ ਲੈ ਜਾ।
ਫੜ ਭਾਈ।
ਬਸ ਆਹੀ ਦਰਦ ਨਹੀਂ ਹਟਦਾ, ਉਰੀ ਹੋਈ ਜਾਂਦਾ।
ਮੈਂ ਤਾਂ ਕੱਪੜੇ ਪੁਰਾਣੇ ਲੱਭੇ ਨਹੀਂ, ਮੈਂ ਤਾਂ ਨਹਾ ਕੇ ਆਹੀ ਪਾਤੇ ਇਹਦੇ ਨਵੇਂ ਹੀ।
ਚਾਹੀ ਪਾਉਣੇ
ਹੋਰ ਕਿਆ, ਹੋਰ ਕਿਆ, ਮੈਂ ਤਾਂ ਆਹੀ ਪਾਤੇ, ਮੈਂ ਆਪੇ ਧੋਈ ਜਾਊਗੀ ਕੱਲ ਨੂੰ।
ਆਹੋ ਵੇ।
ਹੋਰ ਕਿਆ, ਮਨ ਕੀਰਤ ਦੇ ਕੱਪੜੇ ਮੈਂ ਤਾਂ ਨਵੇਂ ਹੀ ਪਾਤੇ ਆ ਨਾ ਪੁੱਤ, ਮੈਂ ਆਪੇ ਧੋਈ ਜਾਊਗੀ ਮੰਮਾ ਕੱਲ ਨੂੰ।
ਦਾਦੀ ਦੇਖ ਪੁੱਤ ਤੇਰੀ।
ਇਹ ਭਾਈ ਕੁੜੀਏ ਠੀਕ ਹੋ ਜਾ, ਤੀਆਂ ਵੀ ਮਨਾਉਣੀਆਂ, ਤੂੰ ਠੀਕ ਹੋ ਹੋਰ।
ਹਾਂ, ਭੰਗੜਾ ਵੀ ਪਾਣਾ ਤੈਂ।
ਭੰਗੜਾ ਪਾਣ ਜੋਗੀ ਤਾਂ ਹੁਣ ਮੈਂ ਰਹੀ ਨੀ ਆ, ਮੜਾ ਪਾ
ਇਹ ਲੈ ਕਾ ਤੇ ਨਹੀਂ ਦੇਖ, ਫੇਰ ਫੇਰ ਪੁੱਠੀ, ਫੇਰ ਪੁੱਠੀ। ਮੈਂ ਕਿਆ ਕਹੀ ਜਾਂਦੀ ਵੀ ਸੋਚ ਮੈਨੂੰ ਠੀਕ ਕਰ ਦੇਣਾ ਬਾਬਿਆਂ ਨੇ।
ਨੂਨੀਆ, ਨੂਨੀਆ।
ਹੁਣ ਤਾਂ ਇੰਨੇ ਦਿਨ ਹੋ ਗਏ ਹੁਣ ਕਹਿੰਦੇ ਛੱਬੀ ਤਰੀਕ
ਕੋਈ ਨਹੀਂ,
ਵਿਚਾਰਾ ਇੰਨਾ ਦੇਰ
ਤੇ
ਠੀਕ ਹੋ ਜਾਣਾ, ਕੋਈ ਬੜੀ ਬਿਮਾਰੀ ਨਹੀਂ।
ਮੇਰੇ ਪੁੱਤ ਦਾਦੀ ਕੋਲੇ ਰਿਹਾ।
ਇਹ ਸੋਚ ਮੇਰੇ ਤੇ ਉੱਪਰ ਬੈਠੇ ਆ, ਇਹ ਸੋਚ ਮੇਰੇ ਤੇ ਉੱਪਰ ਬੈਠੇ, ਮੈਨੂੰ ਕੁਝ ਵੀ ਨਹੀਂ ਹੋਇਆ ਵਾ। ਠੀਕ ਨਹੀਂ ਮੰਮੀ?
ਹਾਂ, ਮਹਾਰਾਜ ਦਾ
ਆ
ਇੱਧਰ ਦੇਖ।
ਨਾਮ ਲਈਦਾ, ਮਹਾਰਾਜ ਪ੍ਰਮਾਤਮਾ ਦਾ, ਸਭ ਕੁਝ ਹੋ ਜਾਣਾ ਠੀਕ ਹੈ।
ਹੋਰ ਦੱਸ।
ਅੱਡਾ
ਮੰਮ- ਇੱਕ ਗੱਲ ਮੰਮੀ ਨੂੰ ਸਮਝਾ ਕੇ ਜਾ, ਮੰਮੀ ਮੇਰੇ ਪਾਪੇ ਨਾਲ ਬਹੁਤ ਲੜਦੀ ਆ, ਕਹੇਗਾ ਲੜੇ ਨਾ ਕਰ।
ਟੈਨਸ਼ਨ ਨਹੀਂ ਲਈਦੀ ਹੁੰਦੀ। ਆ
ਇੱਥੇ ਬਿੱਟੂ ਨੂੰ ਨਾ ਕੱਖ ਕਹਿਣੇ ਪਿੱਛੇ ਲੜ ਪੈਂਦੇ ਵੀ ਹਾਂ, ਘੱਟ ਕਹਿਣੇ ਵੱਧ ਕਹਿਣੇ।
ਬਸ ਮੇਰੇ ਪਾਪੇ ਨਾਲ ਬਹੁਤ ਲੜਦੀ ਮੰਮੀ, ਕਹਿ ਕੇ ਜਾ ਮਾੜਾ ਜਿਹਾ।
ਟੌਪਿਕ ਚਾਹੀਦਾ ਤੂੰ ਚਾਹੇ ਛੋਟਾ ਜਿਹਾ ਟੌਪਿਕ ਚਾਹੀਦਾ ਭਾਈ, ਮਾੜੀ ਜੀ ਗੱਲ ਕੋਈ ਕਰਨ ਵਾਲਾ ਕਿਤੇ ਦਾ ਕਿਤੇ ਚੱਲ ਜਾਣਾ, ਇਹਨਾਂ ਨੇ ਕਿਤੇ ਦੇ ਕਿਤੇ ਜਾ ਕੇ ਸ਼ੁਰੂ ਕਰ ਦੇਣਾ।
ਹੋਰ ਕਿਆ, ਪਾਪੇ ਨੇ ਕਹਿਣਾ ਤੇਰੀ ਮਾਂ ਹੀ ਨਹੀਂ ਚੱਜਦੀ, ਮੰਮੀ ਨੇ ਕਹਿਣਾ ਤੇਰਾ ਬਾਪ ਹੀ ਨਹੀਂ ਚੱਜਦਾ। ਅੱਜ ਤਾਂ ਹੀ ਦੇਖੀ ਜਾਂਦੇ ਫਿਰ।
ਨਹੀਂ ਐ ਹੁੰਦਾ ਮਾੜੀ ਮਾੜੀ ਗੱਲ ਪਿੱਛੇ ਹੈ, ਇੰਨਾ ਕਹਿ ਵੀ ਨਹੀਂ ਹੁੰਦਾ ਕੋਈ ਮਾੜਾ ਮੋਟਾ ਤਾਂ ਸੋਚ ਕੇ ਚੱਲਣਾ ਪੈਂਦਾ ਵੀ ਜੇ ਹੁਣ ਅਸੀਂ ਆ ਟੁੱਟ ਟੁੱਟ ਕੇ ਪਈ ਜਾਉਂਗੇ ਫਿਰ ਐ ਚੰਗੀ ਗੱਲ ਵੀ ਨਹੀਂ ਹੈਗੀ।
ਨਹੀਂ ਹੈ, ਇਹ ਗੱਲ ਹੈਗੀ ਆ।
ਉਹ ਵੀ ਬਿੱਟੂ ਮਰ ਜਾਣਾ ਇੱਕ ਨੰਬਰ ਦਾ, ਉਹ ਆਪ ਮਾੜੀ ਜੀ ਗੱਲ ਕਰਕੇ ਉੱਧਰ ਬਹਿ ਜਾਂਦਾ।
ਬਾਜੇ ਨਹੀਂ ਬਰਦਾਸ਼ਤ ਕਰਦੇ।
ਇਹ ਆਪ ਪੰਗੇ ਲੈ ਕੇ ਉੱਧਰ ਬਹਿ ਜਾਂਦਾ ਜਾ ਕੇ ਵੀ ਤੂੰ ਗੱਲ ਤਾਂ ਪੂਰੀ ਕਰ ਜਾ ਆਪਣੀ।
ਅੱਛਾ।
ਅਸੀਂ ਇਹਨੂੰ ਕਹਿੰਦੇ ਵੀ ਤੂੰ ਜਿਹੜੀ ਗੱਲ ਕਰਨੀ ਉਹਨਾਂ ਨਾਲ ਕਰਿਆ ਕਰ, ਵੀ ਅਸੀਂ
ਉਹ ਪਿੱਛੇ ਜੁੱਤਾ ਮਾਰਿਆ।
ਹੋਰ
ਇਹਨਾਂ ਤੇ ਤੈਨੂੰ ਨਾ ਕੰਮ ਦੱਸਣਾ ਨਾ ਇਹਨਾਂ ਨੇ ਕੁਛ ਕਰਾਉਣਾ, ਇਹ ਤਾਂ ਕਰਦੇ ਨਹੀਂ ਹੈਗੇ।
ਮੈਂ ਤਾਂ ਬਿੱਟੂ ਨੂੰ ਕਿਹਾ, ਮੈਂ ਕਿਹਾ ਤੂੰ ਕੋਈ ਵੀ ਗੱਲ ਕਰਨੀ ਰਵਿੰਦਰ ਤੇ ਵੀ ਭਾਜੀ ਨਾਲ ਕਰ ਲੈ ਕਰ।
ਹਾਂ।
ਹਾਂ
ਲਾਵਾਂ ਪੱਪਲ, ਲਾਵਾਂ ਤੇਰੇ ਲਾਵਾਂ।
ਨਹੀਂ, ਉੱਧਰ ਹੀ ਆਪਣੀ ਰੋਟੀ ਪਾਣੀ ਲੈ ਕੇ ਬੈਠਾ ਉੱਧਰ ਹੀ
ਦੇਖੀ ਉਹ ਅਲਮਾਰੀ ਪਰ ਨੂੰ ਜਾਇਆ।
ਗੱਲਾਂ ਕਰਦਾ ਕਰਦਾ ਕੰਮ ਬਹੁਤ ਲੇਟ ਕਰੀ ਜਾਂਦਾ।
ਹੋਰ ਸੁਣਦੇ ਦਿਖਦੇ ਨੀ।
ਮਨਕੀਰਤ, ਓ ਸੋਹਣੇ।
ਉੱਥੇ ਰੋਣ ਲੱਗਿਆ ਵਾ, ਉਰੇ ਆ ਕੇ ਖੇਡਣ ਲੱਗ ਗਿਆ।
ਆ ਪੁੱਤ, ਆ ਮੇਰੀ ਜਾਨੋ ਜੀ।
ਕਿੱਥੇ ਰੋਂਦਾ ਤਾ?
ਉਰੇ ਪਿਆ ਪਿਆ।
ਅੱਛਾ, ਮੈਂ ਤਾਂ ਕਿੱਥੇ ਕਹਿੰਦੀ ਰੋਣ ਲੱਗ ਗਿਆ ਤਾ।
ਨਾ, ਉਰੇ ਪਿਆ ਪਿਆ ਕਹਿੰਦੇ ਆ।
ਹਾਂ, ਆਹੀ ਜੇ ਕੰਮ ਆ ਇਹਦੇ, ਆਹੀ ਲੱਛਣ ਆ ਇਹਦੇ।
ਹਾਂ, ਹੁਣ ਦੇਖ ਤਾਂ ਹੁਣ ਲਿਫਾਫੇ ਕੇ ਖੇਲਦਾ ਇਹ, ਲਿਫਾਫੇ ਤੇ ਅੱਕ ਗਿਆ ਹੁਣ।
ਆਹ। ਹਲੇ ਬੜਾ ਭੁਚਾਲ ਸੁੱਤਾ ਪਿਆ।
ਹੋਰ।
ਚੱਚਰੀ ਕਾਲ ਜੀ ਸਾਰਿਆਂ ਨੂੰ।
ਮੇਰੀ ਚੁੰਨੀ ਜੀ ਆ, ਮੇਰੀ ਗੁੱਗੀ ਜੀ, ਮੇਰੀ ਗੁੱਗੀ। ਲੈ ਲੈ, ਕਿਆ ਸੋਹਣੀ ਲੱਗ ਗਈ ਬੁਲਾਉਣ, ਸਤਿ ਸ੍ਰੀ ਅਕਾਲ, ਐਨ ਪਤਾ ਲੱਗ ਗਿਆ ਵੀ ਇੱਕਣਾ ਬੁਲਾਉਣਾ।
ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਤਾ ਸਤਨਾਮ ਵਾਹਿਗੁਰੂ ਬਹੁਤ ਕਰਦੀ ਆ।
ਇੱਕ ਅਸੀਂ ਕਹਿੰਦੇ ਆ ਆ ਸਤਨਾਮ ਵਾਹਿਗੁਰੂ ਸੁਣਨੀ ਤੂੰ ਹੱਥ ਜੋੜ ਕੇ ਨਾ।
ਅਸੀਂ ਨਾ ਪਹਿਲਾਂ ਇੱਕ ਦਿਨ ਬਿੰਦਰ ਦੁੱਧ ਚੜਾਉਣ ਗਏ ਵੇ ਸੀਗੇ, ਤਾਂ ਉੱਥੇ ਮਨਕੀਰਤ ਨੂੰ ਕਹਿੰਦੀ, ਪੁੱਪ ਛੱਤ ਨਾ ਵਾਹਿਗੁਰੂ, ਬਾਬਾ
ਹਾਂ।
ਮੈਂ ਕਿਹਾ ਮੈਨੂੰ ਜਦ ਜੋਤ ਲਾਉਂਦੀ ਹੁੰਦੀ ਸੀ ਇਹਨੂੰ ਕੋਲ ਖੜਾਉਣਾ ਮੈਂ ਵੀ
ਜੀ ਛੱਤ ਨਾ ਵਾਹਿਗੁਰੂ।
ਹਾਂ।
ਬੋਲ ਸਭ ਦਾ ਭਲਾ ਕਰੀ ਬਾਬਾ ਜੀ, ਸੁੱਖ ਰੱਖੀ, ਸਤਿਨਾਮ ਵਾਹਿਗੁਰੂ।
ਨਾ ਅੰਦਰ ਜਾ ਕੇ ਮੱਥਾ ਟੇਕ ਕੇ ਆਂਦੀ ਹੁਣ ਵੀ।
ਹੂੰ।
ਅੱਛਾ।
ਜਾਂ ਜੋਤ ਲਾਣੇ ਜਿੱਥੇ ਉੱਥੇ ਪਹਿਲਾਂ ਤਾਂ ਹੇਠਾਂ ਮੱਥਾ ਟੇਕੂਗੀ
ਮੈਂ ਕਿਹਾ ਜਿੱਧਰ ਨੂੰ ਨਿਆਣੇ ਨੇ ਲੱਗ ਗਏ ਨਾ ਉੱਧਰ ਨੂੰ ਲੱਗ ਜਾਣਾ,
ਹਾਂ।
ਮੂਹਰੇ ਪੇਟੀ ਕੋਲ, ਫਿਰ ਗਾਂਹ ਜਾ ਕੇ ਪੇਟੀ ਇੰਨੀ ਕੀ ਭੀੜ ਹੈ, ਉੱਥੇ ਵਿੱਚ ਨੂੰ ਜਾ ਕੇ ਕੰਧ ਕੇ ਮੱਥਾ ਟੇਕਦੀ, ਕੰਧ ਕੋਲ ਜਾ ਕੇ ਆਏ।
ਹਾਂ।
ਜਿੱਧਰ ਨੂੰ ਲਾਉਂਗੇ ਉੱਧਰ ਨੂੰ ਲੱਗ ਜਾਣਾ ਨਿਆਣੇ ਨੇ,
ਹੋਰ
ਫੇਰ ਹਾਂ।
ਗੱਲ ਆ। ਤਾਂ ਹੀ ਤਾਂ ਮੈਂ ਉੱਧਰ ਨੂੰ ਲਾਉਣੀ ਆ। ਮੈਂ ਬਾਕੀ ਸਭ ਕੁਝ ਚੱਲੀ ਜਾਣਾ, ਸਭ ਕੁਝ ਚੱਲੀ ਜਾਣਾ, ਮਹਾਰਾਜ ਦਾ ਨਾਮ ਨਹੀਂ ਬਸ ਵਿਸਰ ਗਏ, ਵਿਸਰ ਗਏ, ਉਹ ਗੱਲ ਆ।
ਹਾਂ।
ਹੋਰ
ਆ ਪੁੱਤ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਸਾਰੇ ਅਰਦਾਸ ਕਰਿਓ ਵੀ ਮੇਰੀ ਦੀਦੀ ਛੇਤੀ ਤੋਂ ਛੇਤੀ ਠੀਕ ਹੋ ਜਾਵੇ। ਵੈਸੇ ਠੀਕ ਹੀ ਆ, ਬਸ ਆਏ ਹੋਈ ਜਾਂਦਾ ਦੀਦੀ ਮੇਰੇ ਆਏ ਹੁੰਦਾ, ਮੇਰੇ ਉਹ ਹੁੰਦਾ, ਬਸ ਠੀਕ ਹੈ, ਕੋਈ ਨਹੀਂ, ਬਾਕੀ ਪਰਮਾਤਮਾ ਨਾਲ ਰਹੇ, ਅੰਗ ਸੰਗ ਰਹੇ ਸਭ ਦੇ ਹੀ।
ਨਾ ਹੋਰ ਹੌਸਲਾ ਕਰ ਦਿਓ ਭਾਈ ਨੂੰ ਹੌਸਲਾ ਵੀ ਠੀਕ ਹੋ ਜਾਣਾ।
ਠੀਕ ਹੈ ਜੀ, ਫਿਰ ਓਕੇ, ਫਿਰ ਬਾਏ ਬਾਏ, ਅਗਲੇ ਬਲੌਗ 'ਚ ਮਿਲਦੇ ਆ।